ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਵਿਖਾਉਣੇ ਆ, ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ ਤੇ ਦੋ ਸੂਈਆਂ ਸਵਾਈਆਂ, ਟੋਟਲ ਚਾਰ ਪਸ਼ੂ ਆ। ਭਾਅ ਹੋਣਗੇ ਛੋਟੇ ਛੋਟੇ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਲੈ ਦੇਣਾ। ਜੇ ਕੋਈ ਤੋਕੜ ਗੱਭਣ ਚੈੱਕ ਪਾਸ ਵਹਿੜਾਂ ਲੈਣ ਦਾ ਕੋਈ ਭੈਣ ਭਰਾ ਚਾਹਵਾਨ ਹੋਵੇ, ਅਗਲਾ ਡਾਕਟਰ ਲਈ ਆਵੇ, ਚੈੱਕ ਕਰਾ ਕੇ ਤਸੱਲੀ ਕਰਕੇ ਲੈ ਜੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਨਾਂ ਦੱਸ ਜੀ।
ਨਾਮ ਕੁਲਵਿੰਦਰ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਜੀ।
ਅੱਸੀ ਪੰਜ ਸੌ ਚਾਲੀ ਜ਼ੀਰੋ ਪੱਚੀ ਜ਼ੀਰੋ ਛੇ।
ਪਰਸੋਂ ਦੋ ਲਾਲ ਜੀਆਂ ਵਹਿੜਾਂ ਦੀ ਵੀਡੀਓ ਪਾਈ ਸੀ, ਵਹਿ ਗਈਆਂ?
ਹਾਂ ਬਾਈ,
ਚਾਰ ਜਾਨਵਰ ਅੱਜ, ਇਹ ਤੋਂ ਕਰ ਸ਼ੁਰੂ।
ਚਾਰ ਜਾਨਵਰ ਇਹ ਬਾਈ ਤਾਜੀ ਸੂਈ ਵੈੜ ਆ ਬਾਈ ਦੇ ਸੂਏ, ਦੁੱਧ ਹੈਗਾ ਸੋਲਾਂ ਤੋਂ ਸਤਾਰਾਂ ਲੀਟਰ ਆ।
ਠੀਕ ਆ,
ਬੱਚਾ ਖੜਾ, ਆਪਣੇ ਘਰੇ ਸੂਈ ਆ। ਪ੍ਰੋਪਰ ਵੀਡੀਓ ਜੇਰ ਜੂਰ ਦੀ ਸਾਰੀ।
ਜੈ ਜਪਾ
ਜਾਇਜ਼ ਆਪਾਂ ਤਰਵੰਜਾ ਹਜ਼ਾਰ ਦੀ ਦੇ ਦਾਂਗੇ। ਦੁੱਧ ਸੋਲਾਂ ਤੋਂ ਸਤਾਰਾਂ ਗਰੰਟੀ ਨਾਲ ਇਸ ਟਾਈਮ ਤਿਆਰ ਆ। ਕਾਲੇ ਦਾ ਕੱਲ੍ਹ ਹੀ ਤੁਰਿਆ, ਦੁੱਧ ਵੀਹ ਲੀਟਰ ਹੀ ਪਿਆਊ ਬੱਚੀ।
ਕੱਢ ਬਾਹਰ ਨੂੰ। ਦੋਸਤੋ ਪਹਿਲਣ ਸੂਈ ਆ, ਮਗਰ ਵੱਛਾ। ਬਾਈ ਕਹਿੰਦਾ ਆਪਣੇ ਘਰੇ ਸੂਈ ਆ, ਜੇਰ ਜੱਪੇ ਦੀ ਗਾਰੰਟੀ ਆ, ਜੇਰ ਪੈ ਗਈ ਆ। ਜਿਹੜਾ ਦੁੱਧ ਤੁਸੀਂ ਚੋ ਲੈਣਾ ਸੋਲਾਂ ਤੋਂ ਸਤਾਰਾਂ ਕਿੱਲੋ ਬਾਈ ਕਹਿੰਦਾ ਨੈਟ ਤਿਆਰ ਹੈ। ਆਪਾਂ ਤਾਂ ਅੱਗੇ ਵੀ ਹਰੇਕ ਵੀਡੀਓ 'ਚ ਹਰੇਕ ਭੈਣ ਭਰਾ ਨੂੰ ਕਹੀਦਾ ਕਿ ਭਰਾਵੋ ਗੱਭਣ ਪਸ਼ੂ ਦਾ ਤਾਂ ਚਲੋ ਕੋਈ ਤਸੱਲੀ ਅਗਲਾ ਨਹੀਂ ਕਰ ਸਕਦਾ, ਅੰਦਾਜ਼ੇ ਨਾਲ ਤੱਕ ਨਾਲ ਲੈਣੀ ਪੈਂਦੀ ਆ, ਪਰ ਜਿਹੜਾ ਸੂਇਆ ਸਵਾਇਆ ਪਸ਼ੂ ਆ ਉਹ ਤਾਂ ਦੋ ਟਾਈਮ ਚੋ ਕੇ ਵੇਖ ਲਿਆ ਕਰੋ, ਨਾਲੇ ਕੋਈ ਸ਼ੱਕ ਵਹਿਮ ਨਹੀਂ ਰਹਿੰਦਾ। ਜਦੋਂ ਦੁੱਧ ਚੋ ਕੇ ਵੇਖ ਲਿਆ ਤੇ ਫੇਰ ਤਾਂ ਕੋਈ ਵਹਿਮ ਰਹਿ ਹੀ ਨਹੀਂ ਗਿਆ।
ਹਾਂ,
ਹੁਣ ਇਹਦੇ ਥੱਲੇ ਸੋਲਾਂ ਸਤਾਰਾਂ ਕਿੱਲੋ ਆ, ਜਦੋਂ ਦੋ ਟਾਈਮ ਤੁਸੀਂ ਚਵਾਈ ਕਰ ਲਈ ਤੇ ਸਾਰੇ ਵਹਿਮ ਨਿਕਲ ਜਾਣੇ ਆ।
ਫੇਰ ਤਾਂ ਕੋਈ ਮਸਲਾ ਨਹੀਂ ਰਹਿ ਜਾਂਦਾ।
ਤੁਸੀਂ ਪੈਸੇ ਲਾਉਣੇ ਆ, ਇੰਨੀ ਕੁ ਤਾਂ ਖੇਚਲ ਕਰ ਲਿਆ ਕਰੋ। ਜੇ ਕਿਸੇ ਕੋਲ ਬਾਹਲੇ ਪੈਸੇ ਆ ਫੇਰ ਤਾਂ ਭਰਾਵੋ ਠੰਡ ਹੈਗੀ, ਰਜਾਈ 'ਚ ਬੈਠੇ ਗੂਗਲ ਪੇ ਕਰਤੇ ਤੇ ਅਗਲਾ ਆਪ ਹੀ ਘਰੇ ਛੱਡ ਜਾਂਦਾ, ਫਿਰ ਤੁਹਾਡੀ ਮਰਜ਼ੀ ਆ।
ਹੁਣ ਹੁਣ ਇਹਦੀ ਇੱਕ ਹੋਰ ਵੀ ਚੱਕਰ ਆ, ਇਹਦੇ ਇੱਕ ਥਣ 'ਚ ਪਿਛਲੇ 'ਚ ਬਹਿਣੀ ਦੇ ਥੋੜ੍ਹੀਆਂ ਧਾਰਾਂ ਘੱਟ ਆ।
ਥਣ ਸੋਹਣੇ ਆ ਮਗਰਲੇ ਚੋਂ।
ਹਾਂ, ਮੰਨ ਲਾ ਤੂੰ ਪਾਈਆ ਕੁ ਦੁੱਧ ਦਾ ਫਰਕ ਹੋਊ ਦੂਜਿਆਂ ਨਾਲੋਂ, ਤੇ ਤਾਂ ਕਰਕੇ ਮੁੱਲ ਇਹਨਾਂ ਕੀਤਾ ਦਾ, ਇਹ ਤਾਂ ਤੁਹਾਨੂੰ ਵੀ ਪਤਾ।
ਠੀਕ ਆ। ਹੂੰ
ਤੇ ਦੁੱਧ ਬਹੁਤ ਆ ਵੱਛੀ ਥੱਲੇ, ਦੁੱਧ ਦੀ ਗਾਰੰਟੀ। ਆਪਣੇ ਘਰੇ ਚਾਰ ਡੰਗ ਚੋਲੇ, ਪੰਜ ਚੋਲੇ, ਜਦੋਂ ਗੇਟੋਂ ਬਾਹਰ ਹੋ ਗਈ ਅਗਲੇ ਦੀ ਜ਼ਿੰਮੇਵਾਰੀ ਆ, ਆਪਣੇ ਘਰੇ ਫੁੱਲ ਗਾਰੰਟੀ ਆ।
ਹੂੰ ਲਓ ਜੀ ਦੋਸਤੋ, ਬਾਈ ਕਹਿੰਦਾ ਆਪਣੇ ਘਰੇ ਚਾਰ ਦਿਨ ਚੋਲੋ, ਪੰਜ ਦਿਨ ਚੋਲੋ, ਜਿੰਨੇ ਦਿਨ ਜੀ ਕਰਦਾ ਅਗਲਾ ਚਵਾਈ ਕਰਕੇ ਲਿਜਾ ਸਕਦਾ। ਬਾਈ ਕਹਿੰਦਾ ਮੇਰੇ ਗੇਟੋਂ ਬਾਹਰ ਹੋ ਗਈ ਫਿਰ ਵਹਿੜ ਤੁਹਾਡੀ ਆ। ਇਹ ਤਾਂ ਹੁਣ ਤੁਹਾਨੂੰ ਵੀ ਪਤਾ ਯਾਰ, ਜਦੋਂ ਇੰਨੀ ਤਸੱਲੀ ਦੇਈ ਜਾਂਦਾ ਇੱਥੇ ਚੋ ਕੇ ਲੈ ਜਾਓ, ਜਦੋਂ ਬਾਈ ਦੇ ਘਰੇ ਇੰਨਾ ਦੁੱਧ ਪਸ਼ੂ ਨੇ ਕੱਢਤਾ ਤੇ ਫਿਰ ਤਾਂ ਤੁਹਾਡੇ ਘਰੇ ਵੀ ਕੱਢ ਦੇਣਾ। ਤੇ ਇੱਕ ਥਣ ਚੋਂ ਪਾਈਆ ਕੁ ਦੁੱਧ ਚਾਰ ਪੰਜ ਸੱਤ ਧਾਰਾਂ ਘੱਟ ਆ, ਹੈਗੀਆਂ ਪੰਜ ਸੱਤ ਧਾਰਾਂ ਹੀ ਘੱਟ ਆ, ਤੁਸੀਂ ਪਾਈਆ ਮੰਨ ਲਓ।
ਮਗਰਲੇ ਹੈ, ਮਗਰਲੇ ਦੀ ਬਹਿਣੀ ਦੇ, ਹਾਂ ਬਹਿਣੀ ਦੇ ਮਗਰ।
ਬਾਈ ਕਹਿੰਦਾ ਵੱਧ ਤੋਂ ਵੱਧ। ਤੇ ਜੇ ਚਾਰੇ ਥਣ ਇੱਕੋ ਜਿਹੇ ਹੁੰਦੇ, ਬਰੋਬਰ ਦੁੱਧ ਹੁੰਦਾ, ਫਿਰ ਵੱਛੀ ਵੀ ਪੈਂਹਠ ਹਜ਼ਾਰ ਦੀ ਸੀ।
ਛੇ ਦੰਦ ਵੱਛੀ ਆ ਮੂੰਹ,
ਛੇ ਦੰਦ ਛਿੱਗੀ ਪਹਿਲਣ, ਸੋਲਾਂ ਸਤਾਰਾਂ ਕਿਲੋ ਰੈਡੀ ਆ ਕੰਡੇ ਤੇ ਜੋਖਣ ਵਾਲਾ।
ਕੰਡਾ ਵੀ ਆਪਦਾ ਲਿਆਵੇ, ਬਾਲਟੀ ਵੀ ਅਗਲਾ ਆਪਦੀ ਲਿਆਵੇ ਭਰਾ।
ਠੀਕ ਹੈ, ਤੇ ਨਹੀਂ ਫਿਰ ਇਦੋਂ ਘੱਟ ਤਾਂ ਕਿਸੇ ਨੇ ਦੇਣੇ। ਬਵੰਜਾ ਤਰਵੰਜਾ ਹਜ਼ਾਰ ਦੀ ਪਹਿਲਣ ਵੱਛੀ ਸੋਲਾਂ ਸਤਾਰਾਂ ਕਿਲੋ ਤਿਆਰ ਵਾਲੀ ਕੌਣ ਦਿੰਦਾ? ਜੈ ਜੀ ਭਾ, ਦੋ ਨੰਬਰ ਤੇ ਆ ਜਾ।
ਇਹ ਵੀ ਆਪਣੇ ਘਰੇ ਸੂਈ ਆ ਬਾਈ, ਇਹਦੇ ਨਾਲ ਵੀ ਵੀਡੀਓ ਜੇਰ ਜੋਰ ਦੀਆਂ ਸਾਰੀਆਂ ਦਾ। ਬੱਚਾ ਮਰ ਗਿਆ, ਵੱਛੀ ਸੀਗੀ। ਦੁੱਧ ਇਸ ਟਾਈਮ ਚੌਦਾਂ ਲੀਟਰ ਤਿਆਰ ਆ ਕੰਡੇ ਵਾਲਾ ਜਿਹੜਾ।
ਕਿੰਨੇ ਦੀ?
ਇਹ ਦੇ ਦਾਂਗੇ ਪੰਜਾਹ ਦੀ ਪੂਰੇ ਦੀ।
ਲਓ ਜੀ, ਚੌਦਾਂ ਕਿਲੋ ਬਾਈ ਕਹਿੰਦਾ ਨੈਟ ਕੰਡੇ ਵਾਲਾ ਤਿਆਰ ਹੈ। ਬਾਈ ਕਹਿੰਦਾ ਅਗਲਾ ਕੰਡਾ ਲਈ ਜਾਵੇ ਆਪਦਾ, ਬਾਲਟੀ ਵੀ ਆਪਦੀ ਨਾਲ ਹੀ ਲਈ ਜਾਵੇ, ਕੰਡੇ ਤੇ ਜੋਖ ਲਓ, ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊ। ਇਹਦੇ ਥੱਲੇ ਚੌਦਾਂ ਕਿਲੋ ਨੈਟ ਤਿਆਰ ਆ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਮਗਰ ਵੱਛੀ ਸੀ। ਇਹ ਵੀ ਵਹਿੜ ਬਾਈ ਕਹਿੰਦਾ ਆਪਣੇ ਘਰੇ ਸੂਈ ਆ, ਜੇਰ ਜੱਪੇ ਦੀ ਗਾਰੰਟੀ ਆ, ਵੀਡੀਓ ਬਣੀ ਹੋਈ ਆ। ਬੱਚਾ ਵੱਛੀ ਸੀ, ਉਹ ਚੜਾਈ ਕਰ ਗਈ। ਸਿਆਲ ਜਾਂਦੇ ਆ ਹੁਣ, ਲੰਘ ਹੀ ਚੱਲੇ ਹਿਸਾਬ ਲਓ, ਧੁੱਪਾਂ ਨਿਕਲਣ ਲੱਗ ਗਈਆਂ। ਪੰਜ ਸੱਤ ਦਿਨ ਐ ਕਰੜੀਆਂ ਜਿਹੀਆਂ ਧੁੱਪਾਂ ਲੱਗ ਗਈਆਂ, ਕੋਟ ਕੂਟ ਜੇ ਲੈ ਜਾਣੇ ਆ। ਸਿਆਲ ਲੰਘਿਆ, ਸਿਆਲਾਂ 'ਚ ਜਿਹੜੇ ਭੈਣ ਭਰਾ ਬੱਚਿਆਂ ਦੀ ਕੇਅਰ ਨਹੀਂ ਕਰਦੇ, ਦੁੱਧ ਬਾਅਦ ਵਾਲੀ ਗੌਰ ਨਹੀਂ ਕਰਦੇ, ਉਨੀ ਕੀ ਹੋ ਹੀ ਜਾਂਦੀ ਹੁੰਦੀ। ਤੇ ਇਹਦਾ ਵੱਛੀ ਸੀ, ਉਹ ਚੜਾਈ ਕਰ ਗਈ। ਪੰਜਾਹ ਹਜ਼ਾਰ ਦੀ ਇਹ ਦੇ ਦੇਣੀ ਆ।
ਹਾਂ ਬਾਈ।
ਇਸੇ ਨੰਬਰ ਤੇ WhatsApp ਚੱਲਦਾ, ਤੁਸੀਂ ਵੀਡੀਓ ਕਾਲ ਦੇ ਜ਼ਰੀਏ ਵੀ ਆਪੋ ਆਪਣੇ ਪਸ਼ੂ ਵੇਖ ਸਕਦੇ ਆ ਜਿਹੜੇ ਤੁਸੀਂ ਖਰੀਦਣੇ ਆ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਤੇ ਆ ਚਿੱਟੀ ਜੀ ਤੇ
ਇਹ ਬਈ ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਦੁੱਧ ਸੱਤ ਕਿਲੋ ਆ।
ਕਿੰਨੇ ਦੀ? ਜਾਇਜ਼ ਜਿਹਾ ਭਾ।
ਬੱਤੀ ਦੀ ਦੇ ਦਾਂਗੇ ਇਹ।
ਬੱਤੀ ਦੀ।
ਹਾਂ,
ਬਾਹਲਾ ਨਹੀਂ ਜਾਇਜ਼ ਜਿਹਾ ਕਰ ਲਿਆ
ਇਹ ਜੀ ਜਾਣ ਦੇ ਆਫ ਆਫਰੀ ਅੱਜ
ਫਿਰ ਤਾਂ ਮੈਂ ਪਹਿਲਾਂ ਵੀ ਜਾਇਜ਼ ਜਿਹਾ ਸਵਾਰ ਕੇ ਕਹਿੰਦਾ ਆਫਰ ਹੀ ਹੈ ਸਾਢੇ ਤਿੰਨਾਂ ਦੀ।
ਸਾਢੇ ਤਿੰਨਾਂ ਦੀ ਚੈੱਕ ਪਾਸ ਆ। ਅਗਲਾ ਉਹਦਾ ਡਾਕਟਰ ਲਿਆਵੇ, ਚੈੱਕ ਕਰਾ ਲੇ, ਦੁੱਧ ਜੋਖ ਲੇ। ਇੱਥੇ ਜਿੰਨਾ ਵੀਡੀਓ ਦੇ ਵਿੱਚ ਕਿਹਾ ਉਨਾ ਹੀ ਚਵਾਵਾਂਗੇ। ਕੱਲ ਨੂੰ ਅਗਲਾ ਚਾਰ ਬੰਦੇ ਲੈ ਕੇ ਇੱਥੇ ਆ ਜੇ ਵੀ ਇੰਨਾ ਦੁੱਧ ਸੀ ਤੇ ਇੰਨਾ ਸਾਡੇ ਘਰੇ ਕੱਢਿਆ, ਉਹ ਗੱਲ ਮਗਰੋਂ ਸਵਾਦ ਨਹੀਂ ਆਉਂਦਾ। ਪਹਿਲਾਂ
ਦੋਸਤੋ, ਇਹ ਤੁਹਾਨੂੰ ਵੀ ਪਤਾ ਨਾ, ਹੁਣ ਬਾਈ ਕਹਿੰਦਾ ਮੇਰੇ ਘਰੇ ਸੱਤ ਕਿਲੋ ਆ, ਇੱਕ ਨੰਬਰ ਥੱਲੇ ਸੋਲਾਂ ਸਤਾਰਾਂ ਕਿਲੋ ਆ, ਦੋ ਨੰਬਰ ਥੱਲੇ ਚੌਦਾਂ ਕਿਲੋ ਆ। ਤੇ ਇਦੋਂ ਬਾਅਦ ਚ ਅਗਲਾ ਆਪਦੇ ਘਰੇ ਲਿਜਾ ਕੇ ਪਸ਼ੂ ਨੂੰ ਦਾਣਾ ਨਾ ਪਾਵੇ, ਪੱਠੇ ਨਾ ਪਾਵੇ, ਤੇ ਪਸ਼ੂ ਨੇ ਕਾਹਦਾ ਦੁੱਧ ਦੇਣਾ? ਅਗਲੇ ਡੰਗ ਹੀ ਨਹੀਂ ਦੁੱਧ ਦਿੰਦਾ। ਤਾਂ ਹੀ ਬਾਈ ਕਹਿੰਦਾ ਆਪਾਂ ਪੱਠੇ ਵੀ ਪਾਉਣੇ ਆ, ਆਪਾਂ ਦਾਣਾ ਵੀ ਪਾਉਣੇ ਆ।
ਹਾਂ,
ਜਿੰਨਾ ਦੁੱਧ ਦੱਸਿਆ ਸਾਡੇ ਘਰੇ ਤਿਆਰ ਆ, ਕੰਡੇ ਤੇ ਜੋਖ ਲਿਓ, ਸੱਤ ਕਿਲੋ ਦੁੱਧ ਇਹਦੇ ਥੱਲੇ। ਇੱਕ ਨੰਬਰ ਥੱਲੇ ਸੋਲਾਂ ਸਤਾਰਾਂ ਕਿਲੋ ਕੰਡੇ ਤੇ ਜੋਖ ਲਿਓ। ਦੇ ਦੇਣੀ ਬੱਤੀ ਹਜ਼ਾਰ ਦੀ।
ਬੱਤੀ।
ਜਿਹਨੇ ਯਾਰ ਥੋੜੇ ਪੈਸੇ ਲਾਉਣੇ ਆ, ਨਾਲੇ ਤਾਂ ਕਰਮ ਵਾਲੀ ਦੁੱਧ ਪਿਆਊ, ਗਰਮੀਓ ਗਰਮੀ ਸਾਢੇ ਤਿੰਨ ਚਾਰ ਮਹੀਨੇ ਵਧੀਆ ਦੁੱਧ ਪਿਆਊਗੀ, ਤੇ ਨਾਲੇ ਗਾਂ ਵਾਲੇ ਸੂਏ ਨੂੰ ਵਿੱਗ ਸੈਰ ਹੈ, ਸਾਢੇ ਤਿੰਨਾਂ ਦੀ ਗੱਭਣ ਆ।
ਹਾਂ, ਸਹੀ ਗੱਲ ਆ।
ਜੇ ਕਿਸੇ ਨੇ ਤਿਆਰ ਕਰਕੇ ਵੀ ਵੇਚਣੀ ਹੋਈ ਤੇ ਵਧੀਆ ਦੁੱਗਣੇ ਪੈਸੇ ਵਟਾ ਜੂ, ਕਿਉਂਕਿ ਬਹੁਤ ਭੈਣ ਭਰਾ ਹੁੰਦੇ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਨਾਲੇ ਤਾਂ ਕੋਈ ਤਿੰਨ ਚਾਰ ਮਹੀਨੇ ਦੁੱਧ ਪੀ ਲੈਂਦੇ ਆ, ਗਾਂ ਤਿਆਰ ਕਰਕੇ ਸੇਲ ਕਰ ਲੈਂਦੇ ਆ, ਨਾਲੇ ਚਾਰ ਪੈਸੇ ਪਸ਼ੂ ਵਟਾ ਜਾਂਦਾ। ਤੇ ਆ ਜਾ।
ਇਹ ਬਈ ਸਾਢੇ ਚਾਰ ਮਹੀਨੇ ਦੀ ਗੱਭਣ, ਬਾਰਾਂ ਲੀਟਰ ਦੁੱਧ ਤਿਆਰ ਆਇਆ ਇਸ ਟਾਈਮ ਕੰਡੇ ਪੂਰਾ ਬਾਰਾਂ ਕੰਡੇ ਦੇ ਜੋਖ ਕੇ ਦੇਵਾਂਗੇ।
ਬਾਰਾਂ
ਜੇ ਨਾ ਹੋਵੇ, ਹਾਂ ਨਾ ਹੋਵੇ ਬਾਰਾਂ, ਜੇ ਗਿਆਰਾਂ ਵੀ ਹੋਇਆ ਤਾਂ ਫ੍ਰੀ ਦੇ ਦੂੰ।
ਸਾਢੇ ਚਾਰਾਂ ਦੀ। ਲਓ ਜੀ, ਐਦੂ ਹੁਣ ਬਾਈ ਕੀ ਕਰੇ, ਕੱਢ ਬਾਹਰ ਨੂੰ। ਬਾਈ ਕਹਿੰਦਾ ਬਾਰਾਂ ਦਾ ਗਿਆਰਾਂ ਕਿਲੋ ਵੀ ਹੋਇਆ ਨਾ, ਗਾਂ ਫ੍ਰੀ ਦੇ ਦੂੰਗਾ। ਤੇ ਹੁਣ ਭਰਾ ਬਣ ਕੇ ਇੱਥੇ ਤਾਂ ਅਗਲਾ ਖੇਚਲ ਕਰ ਲੇ, ਜੇ ਕਿਲੋ ਵੱਧ ਨਿਕਲ ਗਿਆ ਤੇ ਅਗਲੇ ਨੇ ਪੈਸੇ, ਤੁਸੀਂ ਵੈੜ ਲੈਣੀ ਆ, ਬਾਈ ਨੇ ਵੈੜ ਦੇਣੀ ਆ, ਪੈਸੇ ਦੇ ਕੇ ਵੈੜ ਲੈ ਜਾਓ। ਤੇ ਜੇ ਕਿਲੋ ਘੱਟ ਨਿਕਲ ਗਿਆ ਤੇ ਫੇਰ ਤੁਹਾਨੂੰ ਫ੍ਰੀ 'ਚ ਗਾਂ ਮਿਲ ਜਾਣੀ ਆ।
ਵੱਧ ਹੀ ਹੋਊ, ਘੱਟ ਨਹੀਂ ਹੁੰਦਾ। ਵੱਧ ਹੋਊਗਾ, ਘੱਟ ਨਾ ਹੋਊ।
ਤੇ ਜੇ ਪੂਰਾ ਹੀ ਨਿਕਲਿਆ ਫੇਰ ਤਾਂ ਚਲੋ ਤੁਸੀਂ ਗਾਂ ਲੈ ਜਾਣੀ ਆ, ਬਾਈ ਨੂੰ ਪੈਸੇ ਦੇ ਦਿਓ। ਤੇ ਜੇ ਉੱਨੀ ਕੀ ਘੱਟ ਹੋਈ, ਕਿਲੋ ਦੁੱਧ ਘੱਟ ਹੋਇਆ, ਤੇ ਫੇਰ ਤੁਹਾਨੂੰ ਫ੍ਰੀ 'ਚ ਗਾਂ ਮਿਲ ਜਾਣੀ ਆ। ਕਹਿ ਤਾਂ ਬੈਠਾ ਇਹ, ਹਾਂ ਕਹਿ ਤਾਂ ਬੈਠਾ।
ਹਾਂ, ਕਹਿ ਤਾਂ ਬੈਠਾ ਐ ਕਹਦੇ, ਵੇਖ ਲਓ, ਜੇ ਵੱਧ ਹੋਇਆ,
ਹੁਣ ਇਹ ਵੀਡੀਓ ਤਾਂ ਪੱਕੀ ਰਿਕਾਰਡ ਰਹਿਣੀ ਆ।
ਵੱਧ ਹੋਇਆ ਤਾਂ ਪੂਰਾ ਹੀ ਮੁੱਲ ਜਿੰਨਾ ਕਿਹਾ ਉਹਨੇ ਲਓ ਪਚਵੰਜਾ ਦੀ,
ਕਿੰਨੇ ਦੀ? ਜਾਇਜ਼।
ਜੈ ਜਾਂ ਚੁਰੰਜਾ ਦੀ ਦੇ ਦਾਂਗੇ।
ਲਓ ਜੀ, ਚੁਰੰਜਾ ਦੀ ਬਾਈ ਕਹਿੰਦਾ ਦੇ ਦਿਆਂਗੇ। ਯਾਰ ਵੈੜ ਬੋਤੇ ਜਿੱਡੀ ਆ, ਵੱਡੀ ਵੱਡੀ ਬਹੁਤ ਆ।
ਛੇ ਦੰਦ ਦਾ ਦੰਦ ਪੱਟ ਕੇ ਦੇ ਲਓ ਮਾਈ।
ਛਿੱਗੀ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਨਾ ਆਪੇ ਵੇਖ ਲੂ ਅਗਲਾ। ਪਹਿਲਾਂ ਨਾ ਛੇ ਦੰਦ ਛਿੱਗੀ, ਸਾਢੇ ਚਾਰਾਂ ਦੀ,
ਸਾਢੇ ਚਾਰ ਦੀ ਚੈੱਕ ਪਾਸ ਆਪਦਾ ਡਾਕਟਰ ਲਿਆ ਗਿਆ ਅਗਲਾ ਤਸੱਲੀ ਕਰਾ ਕੇ ਦੋ ਡੰਗ
ਨਾਲੇ ਤਾਂ ਢਾਈ ਮਹੀਨੇ ਦੁੱਧ ਪਿਆ ਜੂ, ਤੇ ਮਗਰਲੇ ਦੋ ਢਾਈ ਮਹੀਨੇ ਵਧੀਆ ਸੇਵਾ ਕਰ ਲਓਗੇ, ਫੀਡ ਫੂਡ ਅਗਲਾ ਵਧੀਆ ਪਾਵੇ ਇਹਨੂੰ। ਵੈੜ ਵੱਡੀ ਬਹੁਤ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਚੰਗੀ ਭਾਰੀ ਵੈੜ ਕਰ ਗਿਆ ਨਾ ਵਜਨ ਚ ਤੇ ਤਿਆਰ ਹੋਈ ਇਹ ਫੁੱਲ ਪੈਸਿਆਂ ਦੀ ਆ। ਆਏ ਨਾ ਕੋਈ ਕਹੋ ਕਿ ਲਿੱਸੀ ਜੀ ਵੈੜ ਹੋਵੇ ਤੇ ਤਿਆਰ ਕਰਕੇ ਵੇਚਣ ਨੂੰ ਫਿਰੇ ਕਿ ਫੁੱਲ ਪੈਸਿਆਂ ਦੀ, ਅਗਲਾ ਕਹਦੇ ਹਿੰਮਤ ਨੇ ਕਿਹਾ ਸੀ ਫੁੱਲ ਪੈਸਿਆਂ ਦੀ ਆ। ਲਿੱਸੀ ਦਾ ਲਿੱਸੀ ਵਾਲਾ ਭਾਈ ਹੋਣਾ। ਮੈਂ ਤਾਂ ਉਹ ਹਿਸਾਬ ਨਾਲ ਕਹਿੰਦਾ ਕਿ ਵੱਛੀ ਨਵਾਂ ਹਾਣ ਹੈ, ਬਾਕੀ ਵੱਡੀ ਬਹੁਤ ਆ, ਤੇ ਜੇ ਰਾਜੀ ਹੋ ਜਾਂਦੀ ਆ ਦੁੱਗਣੇ ਢਾਈ ਗੁਣੇ ਪੈਸੇ ਕਰ ਜੂਗੀ, ਕਿਉਂਕਿ ਲੱਖੋਂ ਬਾਹਰ ਦੀ ਵਿਕਣ ਵਾਲੀ ਆ। ਏਡੀ ਵੈੜ, ਤਿਆਰ ਵੈੜ, ਲੱਖ ਤੋਂ ਘੱਟ ਕੋਈ ਨਹੀਂ ਮੁੱਲ ਕਰਦਾ। ਤੇ ਜੇ ਰਾਜੀ ਫੁੱਲ ਕੀਤੀ ਹੋਈ ਫੇਰ ਲਿੱਸੀ ਕਿਸੇ ਨੇ ਵੀ ਨਹੀਂ ਲੈਣੀ ਲੱਖ ਦੀ। ਹੁਣ ਦੇ ਦੇਣੀ ਆ ਇਹ ਚੁਰੰਜਾ ਹਜ਼ਾਰ ਦੀ।
ਚੁਰੰਜਾ ਦੀ।
ਵੱਛੀ ਚੰਗੀ ਆ ਯਾਰ, ਚੁਰੰਜਾ ਹਜ਼ਾਰ ਦੀ। ਜੇ ਕਿਸੇ ਨੇ ਥੋੜੇ ਲਾਉਣੇ ਆ ਫਿਰ ਬੱਤੀ ਹਜ਼ਾਰ ਦੀ ਆ। ਪਰ ਮੈਨੂੰ ਜਾਨਵਰ ਸਾਰੀਆਂ ਵਹਿੜਾਂ ਨਾਲੋਂ ਆਹ ਵਹਿੜ ਚੰਗੀ ਲੱਗੀ, ਕਾਲੇ ਰੰਗ ਦੀ। ਫੋਨ ਨੰਬਰ ਸਕਰੀਨ ਤੇ, ਨਾ ਤਾਂ ਕਿਸੇ ਥਣ 'ਚ ਕੋਈ ਵਾਧ ਘਾਟ ਆ, ਚਾਰੇ ਥਣ ਜਮਾਂ ਇੱਕੋ ਜਿਹੇ ਆ, ਚਵਾਈ ਇੱਕ ਨੰਬਰ ਆ, ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ ਪੂਰਾ ਕੰਡੇ ਵਾਲਾ ਨਿਆਣਾ ਇਹਦੇ ਥੱਲੇ ਪਾਸੇ ਪਾ ਕੇ ਪੋਲਾ ਜਿਹਾ ਬਸ ਬਹਿ ਤਾਂ ਨਿਆਣਾ ਨਹੀਂ ਪਾਉਂਦੇ ਇਹਦੇ।
ਅੱਛਾ, ਥੱਲੇ ਨਿਆਣਾ ਪਾ ਲੈਂਦੇ ਆ, ਪਾਕਿਸਤਾਨ ਵਾਲਿਆਂ ਨੂੰ ਹੇਠਾਂ ਨੂੰ ਪਾਉਣੇ ਆ, ਤਾਂ ਨੂੰ ਨਹੀਂ ਪਾਉਂਦੇ।
ਹਾਂ, ਇਹ ਸਾਨੂੰ ਬਣਾ ਤਾਂ।
ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।